ਪੰਜਾਬ ਦੀਆਂ ਅਪਰਾਧਿਕ ਘਟਨਾਵਾਂ ਵਿੱਚ ਇੱਕ ਹੋਰ ਸਨਸਨੀਖੇਜ਼ ਮਾਮਲਾ ਜੁੜ ਗਿਆ। ਖਬਰ ਆਈ ਹੈ ਲੁਧਿਆਣਾ ਜ਼ਿਲ੍ਹਾ ਦੇ ਪਾਇਲ ਤੋਂ, ਜਿੱਥੇ ਇੱਕ ਇਕਹੱਤਰ ਸਾਲਾ ਬਜ਼ੁਰਗ ਦਾ ਕਤਲ ਕਰ ਦਿੱਤਾ ਗਿਆ। ਮ੍ਰਿਤਕ ਦਾ ਨਾਂ ਦਲ ਸਿੰਘ ਪੁੱਤਰ ਕਰਤਾਰ ਸਿੰਘ ਵਾਸੀ ਘਣਗਸ ਹੈ, ਜੋ ਕਿ ਰਿਟਾਇਰਡ ਅਧਿਆਪਕ ਸੀ ਅਤੇ ਲੋਕਾਂ ਨੂੰ ਵਿਆਜ ਤੇ ਪੈਸੇ ਦੇਣ ਦਾ ਸ਼ਾਹੂਕਾਰਾ ਕੰਮ ਕਰਦਾ ਸੀ। ਮ੍ਰਿਤਕ ਦੇ ਪਰਿਵਾਰ ਦਾ ਕਹਿਣਾ ਹੈ ਕਿ ਪੈਸਿਆਂ ਦੇ ਲੈਣ ਦੇਣ ਕਾਰਨ ਦਲ ਸਿੰਘ ਨੂੰ ਪੰਜ ਜੁਲਾਈ ਨੂੰ ਅਗਵਾ ਕਰ ਲਿਆ ਗਿਆ। ਬਹੁਤ ਭਾਲ ਕਰਨ ਦੇ ਬਾਵਜੂਦ ਜਦੋਂ ਉਹ ਨਾ ਮਿਲੇ ਤਾਂ ਛੇ ਤਰੀਕ ਨੂੰ ਥਾਣਾ ਪਾਇਲ ਵਿਖੇ ਇਸ ਦੀ ਰਿਪੋਰਟ ਦਰਜ ਕਰਵਾਈ ਗਈ।
ਇਹ ਜਿਹੜੀ ਇਹ ਜਿਹੜਾ ਬੰਦਾ ਹੈ, ਤੁਹਾਡਾ ਕੀ ਲੱਗਦਾ ਸੀ ਇਹ ਜਿਹਦਾ?
ਇਹ ਮੇਰੇ ਸਹੁਰਾ ਸਾਹਿਬ ਨੇ ਜੀ, ਮਾਸਟਰ ਦਲ ਸਿੰਘ।
ਅੱਛਾ, ਇਹ ਕੀ ਗੱਲ ਹੋਈ ਜੀ ਇਹਨਾਂ ਨੂੰ, ਕਿਵੇਂ?
ਇਹਨਾਂ ਨਾਲ ਪੈਸਿਆਂ ਦਾ ਲੈਣ ਦੇਣ ਸੀ, ਪੈਸੇ ਦਿੰਦੇ ਸੀਗੇ ਵਿਆਜੂ।
ਅੱਛਾ ਜੀ। ਅ- ਵਿਆਜ ਤੇ। ਅੱਛਾ ਜੀ।
ਉਹ ਬੰਦਿਆਂ ਨੂੰ ਵੀ ਪਹਿਲਾਂ ਪੈਸੇ ਚੱਲਦੇ ਨੇ ਉਹਨਾਂ ਵੱਲ, ਜਿਨ੍ਹਾਂ ਨੇ ਇਹ ਕਾਰਾ ਕੀਤਾ।
ਠੀਕ ਹੈ ਜੀ। ਤੇ ਇਹ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹਨਾਂ ਦੀ ਮੌਤ ਹੋ ਗਈ ਹੈ ਜਾਂ?
ਇਹ ਪ- ਪੁਲਿਸ ਨੇ ਕੱਢੀ ਆ ਜੀ, ਅਸੀਂ ਸ਼ੱਕ ਦੇ ਆਧਾਰ ਤੇ ਚੱਕੇ ਹੋਏ ਸੀ ਬੰਦੇ ਉਹ।
ਅੱਛਾ ਜੀ।
ਹਾਂ,
ਤੇ ਕਿੰਨਾ ਕੁ ਪੈਸਿਆਂ ਦਾ ਲੈਣ ਦੇਣ ਸੀ ਇਹਨਾਂ ਦਾ?
ਪੈਸਿਆਂ ਦਾ ਲੈਣ ਦੇਣ ਅਹ, ਉਹ ਕਾਗਜ਼ੀ ਤੇ ਦੱਸ ਦਾਂਗੇ, ਕਾਫੀ ਸੀਗਾ।
ਠੀਕ ਹੈ ਜੀ।
ਹੈਗਾ ਪੱਚੀ ਤੀਹ ਲੱਖ ਰੁਪਏ ਦਾ
ਇਹ
ਇਹ ਤਿੰਨ ਬੰਦੇ ਸੀ ਜਿਨ੍ਹਾਂ ਤੋਂ ਪੈਸੇ ਲੈਣੇ ਸੀ, ਜਿਨ੍ਹਾਂ ਨੇ ਇਹ ਕਾਰਾ ਕੀਤਾ।
ਸੀਗਾ ਇਹਨਾਂ ਦਾ।
ਚੌਥਾ ਇਹਨਾਂ ਨੇ ਖਰੀਦਿਆ।
ਅੱਛਾ, ਉਹਦਾ ਅੱਛਾ, ਉਹਨਾਂ ਚੋਂ ਕਿੰਨੇ ਬੰਦੇ ਪੁਲਿਸ ਨੇ ਫੜ ਲਏ ਜੋ ਤੁਹਾਨੂੰ?
ਚਾਰੇ ਫੜੇ ਹੋਏ ਨੇ।
ਚਾਰੇ ਫੜੇ ਹੋਏ ਆ ਜੀ। ਤੇ ਉਹਨਾਂ ਦੇ ਨਾਂ ਕੀ ਹੈ ਚਾਰਾਂ ਦੇ ਜੀ?
ਇੱਕ ਨਾ ਗੁਰਮੁਖ ਸਿੰਘ ਪੰਧੇਰੀ,
ਅੱਛਾ, ਗੁਰਮੁਖ ਸਿੰਘ, ਅੱ- ਅੱਗੇ ਜੀ?
ਇੱਕ ਗੁਰਮੀਤ ਸਿੰਘ ਭੱਠਲਾ, ਇੱਕ ਮੁੰਡਾ ਮਨਜੋਤ ਸਿੰਘ ਹੈ ਜੀ, ਹਰਜੋਤ ਸਿੰਘ
ਠੀਕ ਹੈ ਜੀ।
ਹਰਜੋਤ ਸਿੰਘ
ਖਟੜਾ ਦਾ, ਇੱਕ ਜੀ ਕੋਈ ਇੱਧਰ ਦਾ ਇਹਨਾਂ ਦੀ ਇਹਨਾਂ ਦੇ ਬਲਾਚੌਰ ਦਾ ਕੋਈ ਇਹਨਾਂ ਦੇ ਹੈਗਾ ਜੀ।
ਇਹ ਤਾਂ ਬਲਾਚੌਰ ਦਾ ਹੀ ਹੈ, ਉਹਦਾ ਨਹੀਂ ਸਾਡਾ ਨਾਮ।
ਅੱਛਾ, ਇਹ ਉੱਥੋਂ ਇਹ ਇੱਕ- ਇਹ ਇਹਨਾਂ ਨੂੰ ਜਿਹੜੇ ਆ ਵੀ ਇਹਨਾਂ ਦੀ ਡੈਥ ਹੋਈ ਬਜ਼ੁਰਗਾਂ ਦੇ, ਇਹਨਾਂ ਨੂੰ ਕਿੱਥੋਂ ਚੁੱਕਿਆ ਇਹਨਾਂ ਨੇ?
ਇਹਨਾਂ ਨੂੰ
ਇਹਨਾਂ ਨੇ ਦੋਰਾਹੇ ਤੋਂ,
ਦੋਰਾਹੇ ਤੋਂ।
ਨਹੀਂ ਪੈਲ ਗਏ ਸੀ, ਪੈਲ ਰਾਏ।
ਨਹੀਂ ਨਹੀਂ ਗਏ ਪੈਲ ਸੀ, ਲੋਕੇਸ਼ਨ ਦੋਰਾਹੇ, ਇਹਨਾਂ ਦਾ ਟਾਵਰ ਬੰਦ ਹੋਇਆ ਦੋਰਾਹੇ, ਅਖੀਰਲਾ ਟਾਵਰ ਦੋਰਾਹੇ ਬੰਦ ਲੱਗੇ, ਅਖੀਰਲੀ ਕਾਲ ਦੋਰਾਹੇ ਤੋਂ।
ਠੀਕ ਹੈ ਜੀ।
ਪੁਲਿਸ ਨੇ ਮੋਬਾਈਲ ਫੋਨ ਦੇ ਵੇਰਵੇ ਅਤੇ ਸ਼ੱਕ ਦੇ ਆਧਾਰ ਤੇ ਕੁਝ ਵਿਅਕਤੀਆਂ ਨੂੰ ਹਿਰਾਸਤ ਵਿੱਚ ਲਿਆ, ਜਿਨ੍ਹਾਂ ਦੀ ਨਿਸ਼ਾਨਦੇਹੀ ਤੇ ਮ੍ਰਿਤਕ ਦਲ ਸਿੰਘ ਦੀ ਲਾਸ਼ ਬਲਾਚੌਰ ਨੇੜੇ ਬਿਸਤ ਦੁਆਬ ਨਹਿਰ ਵਿੱਚ ਤੈਰਦੀ ਹੋਈ ਪਾਈ ਗਈ। ਮ੍ਰਿਤਕ ਦਲ ਸਿੰਘ ਦੇ ਪੁੱਤਰ ਵਰਿੰਦਰਪਾਲ ਸਿੰਘ ਨੇ ਦੋਸ਼ ਲਗਾਇਆ ਕਿ ਪੁਲਿਸ ਉਸ ਦੇ ਪਿਤਾ ਦੇ ਕਾਤਲਾਂ ਦਾ ਸਾਥ ਦੇ ਰਹੀ ਹੈ। ਪਰਿਵਾਰਕ ਮੈਂਬਰਾਂ ਨੇ ਮੰਗ ਕੀਤੀ ਕਿ ਜਦੋਂ ਤੱਕ ਪੁਲਿਸ ਦੋਸ਼ੀਆਂ ਨੂੰ ਹਾਜ਼ਰ ਕਰਕੇ ਉਹਨਾਂ ਤੋਂ ਲਾਸ਼ ਬਾਹਰ ਨਹੀਂ ਕਢਵਾਉਂਦੀ, ਪਰਿਵਾਰ ਮੈਂਬਰ ਵੀ ਲਾਸ਼ ਬਾਹਰ ਨਹੀਂ ਕੱਢਣਗੇ।
ਜਿਹੜੀ ਇਹ ਡੈੱਡ ਬੋਡੀ ਉਹ ਮੁਲਜ਼ਮ ਆ ਕੇ ਕਢਾਉਣ ਜੀ?
ਹਾਂਜੀ, ਉਹਨਾਂ ਨੇ ਸਾਰਾ ਕੁਝ ਕੀਤਾ ਸਾਰਾ।
ਇਹ ਜਿਹੜਾ ਪੈਸਾ ਕਿੰਨਾ ਕੁ ਆਈਡੀਆ ਸੀ ਜਿਹੜਾ ਲੈਣ ਦੇਣ ਸੀਗਾ?
ਇਹ ਲੈਣ ਦੇ ਇਹਦਾ ਤਕਰੀਬਨ ਰਾੜੇ ਅੱਡੇ ਸਾਡਾ ਪੱਚੀ ਲੱਖ ਰੁਪਇਆ ਸੀਗਾ। ਇਹਨਾਂ ਬੰਦਿਆਂ ਰਾਹੀਂ ਡੈਡੀ ਸਾਡੇ ਪੈਸੇ ਦਿੰਦੀ ਸੀ।
ਇਹ ਜਿਹੜਾ ਅ, ਇਹ ਜਿਹੜੇ ਬੰਦੇ ਹੈਗੇ ਆ, ਇਹ ਬੰਦਿਆਂ ਤੇ ਤੁਹਾਨੂੰ ਪਹਿਲਾਂ ਸ਼ੱਕ ਪਿਆ ਕਿ ਪੁਲਿਸ ਨੇ ਫੜਿਆ ਜੀ?
ਇਹਨਾਂ ਸਾਨੂੰ ਪੁਲਿਸ ਨੇ ਫੜੇ ਨੇ।
ਪੁਲਿਸ ਨੇ ਜੀ।
ਕੁਛ ਸਾਨੂੰ ਇਹ ਵੀ ਸੀ ਸਾਡਾ ਡੈਡੀ ਇਹਨਾਂ ਕੋਲ ਬਹਿੰਦਾ ਉੱਠਦਾ, ਇਹਨਾਂ ਦੇ ਰਾਹੀਂ ਪ੍ਰਨੋਟ ਸੀਗੀ। ਉਦੋਂ ਕਾਗਜ਼ ਬਦਲਾਉਣਾ ਸੀਗਾ ਜੀ।
ਠੀਕ ਹੈ ਜੀ।
ਇਹ ਗੁਰਮੁਖ ਸਿੰਘ ਪੰਧੇਰ ਕੋਲ ਪੁੱਛਿਆ ਮੈਂ, ਮੈਂ ਕਿਹਾ ਜੀ ਮੇਰੇ ਡੈਡੀ ਨਹੀਂ ਆਏ। ਗੁਰਮੀਤ ਸਿੰਘ ਭੱਠਲ ਤੋਂ ਹੀ ਪੁੱਛਿਆ, ਇਹ ਕਹਿੰਦੇ ਨਹੀਂ ਜੀ ਮੈਂ ਤਾਂ ਦੇਖਿਆ ਨਹੀਂ।
ਹੂੰ ਹੂੰ।
ਦੂਏ ਦਿਨ ਇਹ ਦੂਏ ਜਿਹੜਾ ਮੁੰਡਾ ਹਰਜੋਤ ਆ, ਉਹ ਕਹਿੰਦੇ ਅਸੀਂ ਦੋ ਮਿੰਟ ਮਿਲੇ ਇਹਨਾਂ ਨੂੰ ਪੈਰ, ਫਿਰ ਉਹ ਦੋਰਾਹੇ ਲੈ ਕੇ ਗੱਡੀ 'ਚ ਨਹੀਂ, ਉੱਥੇ ਜਾ ਕੇ ਇਹਨਾਂ ਦੀ ਲੋਕੇਸ਼ਨ ਬੰਦ ਹੁੰਦੀ ਹੈ ਜੀ। ਮੇਰੇ ਫਾਦਰ ਸੀ, ਸਾਨੂੰ ਅਰਜੀ ਨਸੀਬ ਨੇ ਦੱਸਿਆ ਵੀ ਇੱਕ ਲੱਖ ਚਾਲੀ ਹਜ਼ਾਰ ਰੁਪਏ ਉਹਨਾਂ ਦੀ ਜੇਬ ਸੀ ਗਈ। ਉਹ ਬੈਂਕ ਤੋਂ ਪੁਲਿਸ ਵਾਲਿਆਂ ਨੇ ਰਿਕਾਰਡਿੰਗ ਵੀ ਕਢਾਈ, ਇੱਕ ਲੱਖ ਦਸ ਤੀਹ ਹਜ਼ਾਰ ਸਾਡੇ ਘਰੋਂ ਗਿਆ ਹੋਇਆ ਜੀ।
ਦੇ ਬਾਰੇ ਅਸੀਂ ਤਾਂ ਬੰਦੇ ਹੀ ਆਉਣ, ਉਹ ਜਿਹੜੇ ਨੇ ਕਤਲ ਕੀਤਾ ਹੈ ਉਹ ਆਪਣੀ ਲਾਸ਼ ਕੱਢ ਕਢਾਉਣ, ਅਸੀਂ ਮੂਵੀ ਬਣਾਉਂਦੇ ਹਾਂ। ਹੋਰ ਕੀ ਕਹਿਣਾ,
ਠੀਕ ਹੈ ਜੀ। ਨਹੀਂ, ਉਹ ਬੰਦੇ ਨਾਲ ਨਹੀਂ ਲਿਆਂਦੇ ਪੁਲਿਸ ਨੇ ਜੀ?
ਨਹੀਂ ਲਿਆਂਦੇ ਨਹੀਂ ਜੀ ਸਰ।
ਇੱਥੇ ਨਾਲ ਨਹੀਂ ਲਿਆਂਦੇ,
ਨਹੀਂ, ਪਰ ਉਹਨਾਂ ਇਹਨਾਂ ਨੂੰ ਪੁਲਿਸ ਵਾਲਿਆਂ ਨੂੰ ਤਾਂ ਕਿਵੇਂ ਪਤਾ ਲੱਗ ਗਿਆ ਵੀ ਉੱਥੇ ਡਿੱਗੀ ਹੈ ਡੈੱਡ ਬੋਡੀ, ਉੱਥੇ ਸੁੱਟੀ ਹੈ?
ਉਹ ਕਿਤੇ ਪਹਿਲਾਂ ਲੈ ਕੇ ਹੋਏ ਹੋਣਗੇ ਨਾਲ, ਇਹ ਸਾਡੇ ਸਾਹਮਣੇ ਨਹੀਂ ਹੈਗੇ।
ਠੀਕ ਹੈ। ਤੁਹਾਨੂੰ ਪ- ਪੁਲਿਸ ਤੁਹਾਡਾ ਸਾਥ ਨਹੀਂ ਦੇ ਰਹੀ?
ਪੁਲਿਸ ਨੇ ਸਾਥ ਕੀ ਦਿੱਤਾ? ਪੈਰ ਵਾਲੀ ਨੇ ਦਿੱਤਾ ਹੀ ਨਹੀਂ ਸਾਡਾ ਸਾਥ, ਇਹ ਤਾਂ ਖੰਨੇ ਵਾਲੀ ਨੇ ਦਿੱਤਾ ਵਿਚਾਰੀ ਨੇ,
ਖੰਨੇ ਵਾਲੀ ਨੇ।
ਅੱਛਾ ਜੀ।
ਉਹਨਾਂ ਨੇ ਸੁਣੀ ਆ ਸਾਡੀ।
ਜਿਹੜੀ ਪਾਇਲ ਵਾਲੀ ਪੁਲਿਸ ਆ, ਉਹਨੇ ਤੁਹਾਡਾ ਬਿਲਕੁਲ ਸਾਥ ਨਹੀਂ ਦਿੱਤਾ?
ਬਿਲਕੁਲ ਨਹੀਂ ਸਾਥ, ਇੱਕ ਪੈਸੇ ਦਾ ਵੀ ਨਿਆਂ ਕੀਤਾ ਸਾਡੇ ਨਾਲ, ਧੱਕਾ ਕੀਤਾ।
ਉਹਨਾਂ ਇਹ ਵੀ ਕਿਹਾ ਕਿ ਜੇਕਰ ਪੁਲਿਸ ਨੇ ਅਜਿਹਾ ਨਾ ਕੀਤਾ ਤਾਂ ਥਾਣਾ ਪਾਇਲ ਸਾਹਮਣੇ ਰੋਸ ਧਰਨਾ ਲਗਾਇਆ ਜਾਵੇਗਾ। ਪੁਲਿਸ ਵੱਲੋਂ ਪਾਰਟੀ ਪਾਇਲ ਨੂੰ ਭੇਜ ਦਿੱਤੀ ਗਈ ਹੈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਸਪੋਕਸਮੈਨ ਟੀਵੀ ਦੇ ਲਈ ਨਵਾਂ ਸ਼ਹਿਰ ਤੋਂ ਜਤਿੰਦਰਪਾਲ ਸਿੰਘ ਕਲੇਰ ਦੀ ਰਿਪੋਰਟ।